ਤੁਰਿਆ ਤੁਰਿਆ ਪੁੱਤ, ਆਪਾਂ ਬੜੀ ਦੂਰ ਜਾਣਾ ਹੈ।
ਭੁੱਖ ਲੱਗੀ ਆ ਬਾਬਾ, ਹੁਣ ਤਾਂ ਤੁਰਿਆ ਵੀ ਨਹੀਂ ਜਾਂਦਾ ਏ।
ਐਵੇਂ ਨਹੀਂ ਕਰਦੇ ਪੁੱਤ। ਉਹ ਦੇਖ, ਸਾਹਮਣੇ ਕੋਈ ਪਿੰਡ ਵੱਸਦਾ ਹੈ, ਉੱਥੋਂ ਆਪਾਂ ਨੂੰ ਕੁਝ ਖਾਣ ਲਈ ਮਿਲ ਜਾਊਗਾ। ਛੇਤੀ ਕਰ, ਕਿਤੇ ਕਵੇਲਾ ਨਾ ਹੋ ਜੇ, ਆਪਾਂ ਐਵੇਂ ਰਾਹਾਂ 'ਚ ਭਟਕਦੇ ਫਿਰਾਂਗੇ।
ਹੁਣ ਤਾਂ ਤੁਰਿਆ ਵੀ ਨਹੀਂ ਜਾਂਦਾ ਏ, ਮੈਨੂੰ ਤਾਂ ਤਾਪ ਚੜਦਾ ਲੱਗਦਾ ਏ।
ਚੰਗੇ ਬੱਚੇ ਐਵੇਂ ਨਹੀਂ ਕਰਦੇ ਹੁੰਦੇ, ਤੂੰ ਤਾਂ ਮੇਰਾ ਸ਼ੇਰ ਪੁੱਤ ਹੈ।
ਚੰਗੇ ਬੱਚੇ ਰੋਟੀ ਵੀ ਤਾਂ ਖਾਂਦੇ ਨੇ। ਬਾਬਾ, ਇੱਕ ਰੋਟੀ।
ਭਗਤਾ, ਇੱਕ ਰੋਟੀ ਦੇ ਦੇ, ਮੇਰਾ ਬੱਚਾ ਕੱਲ ਦਾ ਭੁੱਖਾ।
ਰੋਟੀ ਤਾਂ ਹੈ ਨੀ, ਰੋਟੀ ਤਾਂ ਹੈ ਨੀ, ਰੋਟੀ ਤਾਂ ਹੈ ਨੀ। ਚੰਗੇ ਬੱਚੇ ਰੋਂਦੇ ਨੀ, ਚੰਗੇ ਬੱਚੇ ਰੋਂਦੇ ਨੀ।
ਭਗਤਾ, ਇੱਕ ਟੁਕੜਾ ਰੋਟੀ ਦਾ ਦੇ ਦੇ, ਰੱਬ ਤੇਰਾ ਭਲਾ ਕਰੂ।
ਰੋਟੀ? ਰੋਟੀ ਤਾਂ ਰਾਜਧਾਨੀ ਤੋਂ ਮਿਲੂਗੀ।
ਭਗਤਾ, ਬੱਚਾ ਕੱਲ ਦਾ ਭੁੱਖਾ, ਸਾਨੂੰ ਖਾਣ ਲਈ ਕੁਝ ਵੀ ਨਹੀਂ ਮਿਲਿਆ।
ਇਹ ਬੱਚਾ ਕੱਲ ਦਾ ਭੁੱਖਾ, ਫਿਰ ਤਾਂ ਇਸ ਬਾਰੇ ਕਮਿਸ਼ਨਰ ਸਾਹਿਬ ਨਾਲ ਗੱਲ ਕਰਨੀ ਪੈਣੀ ਹੈ। ਉਹ ਦੱਸਣਗੇ ਇਸ ਨੂੰ ਰੋਟੀ ਦਿੱਤੀ ਜਾਵੇ ਜਾਂ ਨਹੀਂ। ਉਹ ਦੇਖੋ, ਸ਼ਾਹੀ ਪਕਵਾਨ ਆਉਂਦੇ ਪਏ ਨੇ, ਪਰ ਇਹ ਤੁਹਾਡੇ ਵਾਸਤੇ ਨਹੀਂ, ਇਹ ਵੱਡੇ ਲੋਕਾਂ ਵਾਸਤੇ ਨੇ।
ਓਏ, ਕੀ ਗੰਦ ਪਾਇਆ? ਤੁਹਾਨੂੰ ਪਤਾ ਨਹੀਂ ਇੱਥੇ ਮੰਤਰੀ ਸਾਹਿਬ ਨੇ ਆਉਣਾ?
ਆ ਗਿਆ ਮੰਤਰੀ ਦਾ ਵੱਡਾ ਚਮਚਾ।
ਰਾਮ ਸਿੰਘ।
ਜੀ ਜਨਾਬ।
ਬਾਹਰ ਕੱਢ। ਓਏ ਮੂਰਖਾ, ਮੈਨੂੰ ਨਹੀਂ, ਇਹਨਾਂ ਨੂੰ ਬਾਹਰ ਕੱਢ।
ਸੌਰੀ ਸਰ। ਚੱਲ ਬਾਹਰ, ਸੁਣਿਆ ਨਹੀਂ ਸਾਹਿਬ ਦਾ ਹੁਕਮ ਆ।
ਜਨਾਬ, ਮੇਰਾ ਬੱਚਾ ਕੱਲ ਦਾ ਭੁੱਖਾ ਜੀ।
ਜੇ ਤੇਰਾ ਬੱਚਾ ਕੱਲ ਦਾ ਭੁੱਖਾ ਤਾਂ ਇਸ ਵਿੱਚ ਸਰਕਾਰ ਕੀ ਕਰੇ?
ਜੇ ਤੇਰਾ ਬੱਚਾ ਕੱਲ ਦਾ ਭੁੱਖਾ ਤਾਂ ਸਰਕਾਰ ਕੀ ਕਰੇ?
ਜੇ ਤੇਰਾ ਬੱਚਾ ਕੱਲ ਦਾ ਭੁੱਖਾ, ਸਰਕਾਰ ਕੀ ਕਰੇ? ਸਰਕਾਰ ਠੰਡਾ ਪਾਣੀ ਪੀ ਮਰੇ।
ਓਏ ਉੱਲੂ ਦਾ ਪੱਠਾ, ਕੀ ਗੰਦ ਪਾਇਆ ਤੂੰ ਇੱਥੇ? ਬਾਹਰ ਜਾ ਤੂੰ।
ਓਏ, ਕੀ ਗੰਦ ਪਾਇਆ ਸਾਹਿਬ ਨੇ?
ਓਏ ਉੱਲੂ ਦੇ ਪੱਠਿਆ, ਸਾਹਿਬ ਨੇ ਨਹੀਂ ਗੰਦ ਪਾਇਆ, ਗੰਦ ਇਹਨਾਂ ਨੇ ਪਾਇਆ।
ਮੈਂ ਵੀ ਇਹੀ ਆਖਿਆ, ਸਾਹਿਬ ਨੇ ਗੰਦ ਪਾਇਆ, ਇਹਨਾਂ ਨੇ ਗੰਦ ਨਹੀਂ ਪਾਇਆ।
ਠੀਕ ਆ, ਬਾਹਰ ਕੱਢ ਇਹਨਾਂ ਨੂੰ।
ਚੱਲ ਬਾਹਰ।
ਜਨਾਬ, ਜੇ ਦੋ ਰੋਟੀਆਂ ਦਾ ਹੱਲ ਹੋ ਜਾਂਦਾ।
ਦਵਾਂ ਤੇਰੇ ਪਰੌਂਠੇ?
ਖਵਾਵਾਂ ਤੁਹਾਨੂੰ ਪਰਾਂਠੇ? ਚੱਲ ਬਾਹਰ।
ਓਏ ਉੱਲੂ ਦੇ ਪੱਠਿਆ, ਤੈਨੂੰ ਸੁਣਿਆ ਨਹੀਂ? ਬਾਹਰ ਚੱਲ ਇੱਥੋਂ।
ਤੂੰ ਕੀ ਇੱਥੇ ਕੰਜਰੀਆਂ ਨਚਾਉਣੀਆਂ?
ਓਏ ਪਾਗਲ ਐ, ਇੱਥੇ ਮੰਤਰੀ ਸਾਹਿਬ ਨੇ ਆਉਣਾ।
ਮੰਤਰੀ ਤਾਂ ਮੈਂ ਵੀ ਆ, ਪਹਿਲਾਂ ਵੋਟਾਂ ਦਾ ਮੰਤਰੀ, ਫਿਰ ਉਸ ਤੋਂ ਵੱਡਾ ਮੰਤਰੀ, ਫਿਰ ਪ੍ਰਧਾਨ ਮੰਤਰੀ।
ਸਾਲਿਆ ਬਣਾਵਾਂ ਮੰਤਰੀ? ਬਣਾ ਨੂੰ ਪ੍ਰਧਾਨ ਮੰਤਰੀ ਰਾਮ ਸਿੰਘ, ਬਣਾ ਬਣਾ।
ਰਾਮ ਸਿੰਘ।
ਜੀ ਜਨਾਬ।
ਮੰਤਰੀ ਸਾਹਿਬ ਦੇ ਰਸਤੇ ਵਿੱਚ ਕੋਈ ਰੁਕਾਵਟ ਤਾਂ ਨਹੀਂ? ਨਿਗਰਾਨੀ ਠੀਕ ਢੰਗ ਨਾਲ ਹੋ ਰਹੀ ਹੈ?
ਸਭ ਕੁਝ ਠੀਕ ਚੱਲ ਰਿਹਾ ਜਨਾਬ। ਚੱਪੇ ਚੱਪੇ ਤੇ ਸੈਨਿਕ ਤੈਨਾਤ ਨੇ ਤੇ ਆਪਣੇ ਹੁੰਦੇ ਕੋਈ ਪਰਿੰਦਾ ਪਰ ਨਹੀਂ ਮਾਰ ਸਕਦਾ।
ਸ਼ਾਬਾਸ਼, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਜੇ ਮੰਤਰੀ ਸਾਹਿਬ ਇਹ ਸਭ ਦੇਖ ਕੇ ਖੁਸ਼ ਹੋ ਗਏ ਨਾ, ਤਾਂ ਆਪਣੀ ਤਰੱਕੀ ਵੱਟ ਤੇ ਆ।
ਜਨਾਬ, ਕੀ ਮੈਂ ਹੌਲਦਾਰ ਬਣ ਜਾਊਂਗਾ?
ਇਸ ਵਿੱਚ ਕੋਈ ਸ਼ੱਕ ਹੈ? ਤੂੰ ਹੌਲਦਾਰ ਤੇ ਮੈਂ ਡੀਐਸਪੀ। ਤੇ ਆਪਣੇ ਜੱਜ ਸਾਹਿਬ ਨਹੀਂ ਦਿਖ ਰਹੇ, ਹਲੇ ਤੱਕ ਆਏ ਨਹੀਂ।
ਆਉਂਦੇ ਹੀ ਹੋਣੇ ਜਨਾਬ।
ਕੀ ਬਾਤ ਹੈ।
ਕੀ ਗੱਲ ਥਾਣੇਦਾਰ ਸਾਹਿਬ, ਬੜਾ ਖੁਸ਼ ਲੱਗਦੇ ਹੋ, ਲੱਗਦਾ ਕੋਈ ਵੱਡਾ ਚਮਤਕਾਰ ਵਾਪਰ ਗਿਆ।
ਜੱਜ ਸਾਹਿਬ, ਤੁਸੀਂ ਵਕਤ ਸਿਰ ਜੋ ਆ ਗਏ ਹੋ, ਇਸ ਤੋਂ ਵੱਡਾ ਕੋਈ ਚਮਤਕਾਰ ਹੋ ਸਕਦਾ ਹੈ?
ਮੇਰੇ ਵਕਤ ਸਿਰ ਆਉਣ ਤੇ ਇੰਨੀ ਖੁਸ਼ੀ ਤਾਂ ਨਹੀਂ ਹੋ ਸਕਦੀ, ਇਹ ਤਾਂ ਇੰਜ ਲੱਗਦਾ ਜਿਵੇਂ ਕੋਈ ਤੁਸੀਂ ਵੱਡਾ ਸਮਗਲਰ ਫੜ ਲਿਆ ਹੋਵੇ।
ਨਹੀਂ ਨਹੀਂ ਨਹੀਂ, ਆਪਾਂ ਐਵੇਂ ਦਾ ਕੰਮ ਨਹੀਂ ਕਰਨਾ, ਆਪਣਾ ਹਫਤਾ ਨਹੀਂ ਬੰਦ ਹੋ ਜੂ।
ਫਿਰ ਕਿਸੇ ਖੋਤੇ ਦੇ ਸਿੰਗ ਵੇਖ ਲਏ ਹੋਣੇ।
ਇੱਕ ਤਾਂ ਤੁਸੀਂ ਮਜ਼ਾਕ ਵਾਲਾ ਕਰਦੇ ਹੋ, ਤੁਹਾਨੂੰ ਪਤਾ ਨਹੀਂ ਅੱਜ ਇੱਥੇ ਮੰਤਰੀ ਸਾਹਿਬ ਨੇ ਆਉਣਾ।
ਫਿਰ ਮੰਤਰੀ ਸਾਹਿਬ ਦੇ ਆਉਣ ਤੇ ਇੰਨਾ ਖੁਸ਼ ਹੋਣ ਵਾਲੀ ਕਿਹੜੀ ਗੱਲ ਹੈ?
ਮੰਤਰੀ ਸਾਹਿਬ ਨੂੰ ਖੁਸ਼ ਕਰਨ ਦਾ ਜੁਗਤ ਜੋ ਲੱਭ ਲਈਏ।
ਕਿਉਂ, ਕੋਈ ਥੈਲੀ ਭੇਟ ਕਰਨੀ ਹੈ?
ਆਪਣੀ ਇੰਨੀ ਔਕਾਤ ਕਿੱਥੇ ਜੱਜ ਸਾਹਿਬ।
ਥਾਣੇਦਾਰ ਸਾਹਿਬ, ਤੁਸੀਂ ਵੀ ਕਾਫੀ ਬੁਝਾਰਤਾਂ ਪਾਉਣ ਲੱਗ ਪਏ। ਇਹ ਤਾਂ ਉਹ ਗੱਲ ਹੋਈ ਥਾਣੇਦਾਰ ਸਾਹਿਬ, ਬੱਕਰੀ ਜਾਨ ਤੋਂ ਗਈ ਤੇ ਖਾਣ ਵਾਲੇ ਨੂੰ ਸਵਾਦ ਨਾ ਆਇਆ।
ਜੱਜ ਸਾਹਿਬ, ਮੈਨੂੰ ਵੀ ਨਾ ਕਦੇ ਕਦੇ ਘਬਰਾਹਟ ਹੋਣ ਲੱਗ ਜਾਂਦੀ ਹੈ, ਪਰ ਜੱਜ ਸਾਹਿਬ ਇੱਕ ਗੱਲ ਹੈ, ਜੇ ਅੱਜ ਆਪਾਂ ਮੰਤਰੀ ਸਾਹਿਬ ਨੂੰ ਖੁਸ਼ ਕਰ ਲਿਆ ਨਾ, ਤਾਂ ਸਮਝ ਲੈਣਾ ਕੁੱਤੇ ਨਾਲ ਸ਼ੇਰ ਵੀ ਮਾਰ ਲਿਆ।
ਕਿੱਥੇ ਆ ਕੁੱਤੇ? ਕੁੱਤੇ, ਕੁੱਤੇ, ਕੁੱਤੇ!
ਮੇਰੇ ਸਾਲੇ ਦਾ ਕੁੱਤੇ ਆ। ਰਾਮ ਸਿੰਘ, ਕੱਢ ਬਾਹਰ ਸਾਲੇ ਕੁੱਤੇ ਨੂੰ।
ਮੈਂ ਸਰਕਾਰੀ ਕੁੱਤਾ ਨਹੀਂ, ਮੈਂ ਪਾਲਤੂ ਕੁੱਤਾ।
ਐਵੇਂ ਪਾਗਲ ਆ ਜਾਂਦੇ ਨੇ ਪਤਾ ਨਹੀਂ ਕਿੱਥੋਂ। ਤੁਸੀਂ ਮੈਨੂੰ ਐਂ ਦੱਸੋ, ਮੰਤਰੀ ਸਾਹਿਬ ਦੇ ਆਉਣ ਦਾ ਕੀ ਪ੍ਰੋਗਰਾਮ ਹੈ?
ਜਨਾਬ, ਹਜੇ ਤੱਕ ਤਾਂ ਕੁਝ ਪਤਾ ਨਹੀਂ ਲੱਗਿਆ, ਨਾ ਉਹਨਾਂ ਦਾ ਪੀ ਆਇਆ ਤੱਕ।
ਓਏ ਓਏ ਓਏ, ਆ ਕੀ? ਓਏ ਯਾਰ, ਕੋਈ ਪ੍ਰਬੰਧ ਨਹੀਂ ਕੀਤਾ ਤੁਸੀਂ। ਓਏ ਨਾ ਕੋਈ ਸਫਾਈ, ਨਾ ਕੋਈ ਸਟੇਜ, ਓ ਨਾ ਕੋਈ ਝੰਡੀਆਂ। ਓਏ ਉਹ ਆਉਣ ਵਾਲੇ ਨੇ, ਆਉਣ ਵਾਲੇ। ਓਏ ਮੈਨੂੰ ਤਾਂ ਜਰਾ ਐਂ ਲੱਗਦਾ ਵੀ ਅੱਜ ਤੁਸੀਂ ਮੈਨੂੰ ਝਿੜਕਾਂ ਦਵਾ ਕੇ ਹਟੋਗੇ।
ਉਹ ਜਨਾਬ, ਘਾਬਰਦੇ ਕਿਵੇਂ ਹੋ? ਆ ਸਾਰੇ ਪਾਸੇ ਫੋਰਸ ਤੈਨਾਤ ਕੀਤੀ ਹੋਈ ਹੈ, ਕੋਈ ਵੀ ਰੁਕਾਵਟ ਨਹੀਂ ਆਉਣ ਦਿੰਦੇ ਆਪਾਂ ਮੰਤਰੀ ਸਾਹਿਬ ਨੂੰ। ਤੇ ਜਿਹੜੀ ਗੱਲ ਰਹਿ ਗਈ ਸਫਾਈ ਦੀ, ਇਹ ਵੀ ਹੁਣੀ ਕਰਵਾ ਦੇਣੇ, ਗੱਲ ਹੈ ਕੋਈ?
ਸਫਾਈ ਵੀ ਕਰਾ ਦਾਂਗੇ ਜਨਾਬ, ਸਾਡੇ ਹੁੰਦੇ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ।
ਰਾਮ ਸਿੰਘ।
ਜਨਾਬ।
ਤਾਂ ਆਪਾਂ ਚੱਲੀਏ, ਮਜ਼ਦੂਰ ਫੜ ਕੇ ਲਈਏ। ਜੇ ਕੋਈ ਮਜ਼ਦੂਰ ਨਾ ਮਿਲਿਆ, ਸਫਾਈ ਤੈਨੂੰ ਕਰਨੀ ਪਊ।
ਆਜਾ ਚੱਲੀਏ, ਆਪਾਂ ਮਜ਼ਦੂਰ ਫੜ ਕੇ ਲੈ ਕੇ ਆਈਏ। ਜਨਾਬ, ਕੋਈ ਮਜ਼ਦੂਰ ਨੂੰ ਮਿਲਿਆ ਤਾਂ ਸਫਾਈ ਤੈਨੂੰ ਕਰਨੀ ਪਊ।
ਓਏ ਮੂਰਖਾ, ਮੈਨੂੰ ਨਹੀਂ ਤੈਨੂੰ।
ਓਏ ਮੈਨੂੰ ਨਹੀਂ ਤੈਨੂੰ।
Shut up, come on.
ਜੱਜ ਸਾਹਿਬ, ਤੁਸੀਂ ਤਾਂ ਸਭ ਦੇਖ ਸਕਦੇ ਸੀ ਨਾ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਮੰਤਰੀ ਸਾਹਿਬ ਸਫਾਈ ਦੇ ਕਿੰਨੇ ਚਾਹਵਾਨ ਹਨ। ਓਏ ਉਹ ਆਹ ਹਰੀਆਂ ਝੰਡੀਆਂ ਵੇਖ ਕੇ, ਨਾਲੇ ਲੋਕਾਂ ਦੇ ਸੋਹਣੇ ਸੋਹਣੇ ਕੱਪੜੇ ਪਾਏ ਵੇਖ ਕੇ ਉਹਨਾਂ ਦੇ ਦਿਲ ਕਿੰਨਾ ਖੁਸ਼ ਹੋ ਜਾਂਦਾ। ਪਰ ਇੱਥੇ ਕੋਈ ਪ੍ਰਬੰਧ ਨਹੀਂ, ਓਏ ਨਾ ਕੋਈ ਜਨਤਾ, ਨਾ ਕੋਈ ਝੰਡੀਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੀਐਸ ਸਾਹਿਬ, ਤੁਸੀਂ ਠੰਡੇ ਰਹੋ, ਚਿੰਤਾ ਨਾ ਕਰੋ। ਤੁਹਾਡੇ ਸਾਹਮਣੇ ਸਿਪਾਹੀ ਤੇ ਥਾਣੇਦਾਰ ਗਏ ਤਾਂ ਹੈਗੇ ਨੇ ਮਜ਼ਦੂਰ ਲੈਣ, ਉਹ ਛੇਤੀ ਵਾਪਸ ਆਉਣਗੇ ਤੇ ਛੇਤੀ ਸਫਾਈ ਦਾ ਪ੍ਰਬੰਧ ਕਰ ਦੇਣਗੇ, ਆਉਂਦੇ ਹੀ ਹੋਣਗੇ।
ਆ ਓਏ ਵੇਲਣਾ ਕਿਸੇ ਥਾਂ ਦਾ, ਕਰ ਸਫਾਈ, ਐਵੇਂ ਹੀ ਧਰਤੀ ਦੇ ਬੋਝ ਬਣਾ ਬੈਠਾ।
ਹਾਂ ਬੇਲੜਾ, ਕਰ ਸਫਾਈ, ਮੈਂ ਧਰਤੀ ਤੇ ਬੋਝ ਬਣਾ ਬੈਠਾਂਗਾ।
ਜਨਾਬ, ਸਫਾਈ ਤਾਂ ਮੈਂ ਕਰ ਦਿੰਨਾ, ਪਰ ਮਜ਼ਦੂਰੀ ਮਿਲੂਗੀ?
ਦੇਵਾਂ ਤੈਨੂੰ ਹੀ ਢਾਲੇ।
ਓਏ ਓਏ ਓਏ, ਐਵੇਂ ਨਹੀਂ, ਇਹਨਾਂ ਤੋਂ ਪਲੋਸ ਕੇ ਕੰਮ ਲਈਦਾ। ਉਹ ਇਹਨਾਂ ਨੂੰ ਲਾਰੇ ਲਾਈਦੇ ਨੇ, ਇਹਨਾਂ ਨੂੰ ਵੱਡੇ ਵੱਡੇ ਸੁਪਨੇ ਦਿਖਾਈਦੇ ਨੇ। ਉਹ ਸਫਾਈ ਵਾਲਿਆ, ਕੰਮ ਕਰ ਤੂੰ, ਕੋਈ ਨਹੀਂ, ਤੇਰੀ ਮੈਂ ਤਨਖਾਹ ਵਧਾਉਣ ਦੇ ਲਈ ਮੰਤਰੀ ਨਾਲ ਗੱਲ ਕਰਾਂਗਾ। ਕੋਈ ਨਹੀਂ, ਤੂੰ ਕੰਮ ਕਰ। ਐਵੇਂ ਖੁਸ਼ ਰੱਖਣਾ ਚਾਹੀਦਾ। ਉਹ ਨਾਲੇ ਆਪਣੇ ਮੰਤਰੀ ਜੀ ਨੇ, ਇਹਨਾਂ ਨੂੰ ਖੁਸ਼ ਦੇਖ ਕੇ ਉਹ ਹੋਰ ਖੁਸ਼ ਹੁੰਦੇ ਨੇ। ਉਹ ਹੁਣ ਆਹ ਕੌਣ ਰੋ ਰਿਹਾ ਹੈ? ਦੇਖੋ ਇਹਨੂੰ ਜਾ ਕੇ, ਕੌਣ ਆ ਇਹ? ਇਹ ਮੰਤਰੀ ਜੀ ਦੇ ਆਉਣ ਤੋਂ ਪਹਿਲਾਂ ਬੱਚੇ ਦਾ ਰੋਣਾ ਸ਼ੁਭ ਸ਼ਗਨ ਨਹੀਂ ਹੈ।
ਘਬਰਾਓ ਨਾ, ਮੈਂ ਦੇਖਦਾ, ਮੇਰੇ ਹੁੰਦੇ ਬਦਸ਼ਕਨੀ ਨਹੀਂ ਹੋ ਸਕਦੀ। ਕੌਣ ਰੋ ਰਿਹਾ ਹੈ? ਕੌਣ ਹੈ?
ਮੇਰਾ ਪੁੱਤ।
ਓਏ ਤੂੰ ਸਫਾਈ ਕਰ।
ਓਏ ਤੂੰ ਸਫਾਈ ਕਰ, ਸੁਣਿਆ ਨਹੀਂ?
ਓਹੋ, ਹੁਣ ਇਹਨੂੰ ਦੇਖੋ ਵੀ ਤਾਂ ਸਹੀ, ਭਜਾਓ ਇਹਨੂੰ ਇੱਥੋਂ। ਐਤਨੇ ਮੈਂ ਦੇਖ ਕੇ ਆਉਣਾ ਵੀ ਮੰਤਰੀ ਜੀ ਕਦੋਂ ਆ ਰਹੇ ਨੇ।
ਉਹ ਕੌਣ ਰੋ ਰਿਹਾ? ਸਾਹਮਣੇ ਆ, ਨਹੀਂ ਤਾਂ ਗੋਲੀ ਮਾਰ ਦੇਵਾਂਗਾ।
ਉਹ ਸਾਹਮਣੇ ਆਓ, ਕੌਣ ਰੋ ਰਿਹਾ? ਨਹੀਂ ਤਾਂ ਗੋਲੀ ਮਾਰ ਦਿੱਤੀ ਜਾਵੇਗੀ।
ਮੰਤਰੀ ਸਾਹਿਬ ਪਧਾਰ ਰਹੇ ਨੇ।
ਮੇਰੇ ਸਾਲੇ ਦਾ ਉੱਲੂ ਦਾ ਪੱਠਾ ਪਾਗਲ। ਰਾਮ ਸਿੰਘ, ਬਾਹਰ ਕੱਢ ਇਹਨੂੰ, ਕੱਢ ਬਾਹਰ ਸਾਲੇ ਦਾ। ਉਹ ਕੌਣ ਆ? ਕੌਣ ਰੋ
ਪਧਾਰ ਰਹੇ ਨੇ। ਪਿਆਰੇ ਦੇਸ਼ ਵਾਸੀਓ, ਮੇਰੇ ਰਾਜ ਵਿੱਚ ਸਭ ਬਰਾਬਰ ਹੋਣਗੇ। ਸ਼ੇਰ ਤੇ ਬੱਕਰੀ ਇੱਕ ਘਾਟ ਉੱਤੇ ਪਾਣੀ ਪੀਣਗੇ। ਜੱਜ, ਥਾਣੇਦਾਰ ਅਤੇ ਮੰਗਤੇ ਵਿੱਚ ਕੋਈ ਫਰਕ ਨਹੀਂ ਹੋਵੇਗਾ। ਤਾੜੀਆਂ, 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 ਤਾੜੀਆਂ।
ਓ ਯਾਰ ਥਾਣੇਦਾਰ ਸਾਹਿਬ, ਇਹ ਸਾਡੀ ਤੋਹੀਨ ਹੈ, ਇਸ ਪਾਗਲ ਨੂੰ ਡੰਡੇ ਮਾਰ ਕੇ ਬਾਹਰ ਕੱਢੋ।
ਰਾਮ ਸਿੰਘ।
ਜਨਾਬ।
ਕੱਢ ਸਾਲੇ ਬਦਮਾਸ਼ ਨੂੰ ਬਾਹਰ।
ਹਾਂ ਥਾਣੇਦਾਰ ਸਾਹਿਬ, ਮੈਂ ਇੱਕ ਗੱਲ ਹੋਰ ਸੋਚੀ।
ਹਾਂਜੀ।
ਆਪਣੇ ਜਦੋਂ ਤੱਕ ਮੰਤਰੀ ਸਾਹਿਬ ਨੇ ਆਉਣਾ ਹੈ, ਇਹਨਾਂ ਬਜ਼ੁਰਗ ਦੇ ਬੱਚਿਆਂ ਨੂੰ ਇੱਥੇ ਕਿਉਂ ਨਾ ਰੱਖਿਆ ਜਾਵੇ, ਕਿਉਂਕਿ ਆਪਾਂ ਨੂੰ ਇਕੱਠ ਵੀ ਤਾਂ ਲੋੜੀਂਦਾ ਹੈ।
ਠੀਕ ਹੈ।
ਜਨਾਬ, ਸਾਨੂੰ ਜਾਣ ਦਿਓ, ਮੇਰਾ ਬੱਚਾ ਭੁੱਖਾ ਹੈ।
ਓਏ, ਚੁੱਪ ਕਰਕੇ ਤੇ ਰਹਿ, ਜਦੋਂ ਤੱਕ ਮੰਤਰੀ ਸਾਹਿਬ ਨਹੀਂ ਆਉਂਦੇ ਇੱਥੇ ਰਹਿਣਾ ਬੂਦੇ ਨੂੰ, ਤੇਰਾ ਖਾਣ ਪੀਣ ਦਾ ਪ੍ਰਬੰਧ ਇੱਥੇ ਹੋ ਜਾਊਗਾ।
ਨਹੀਂ ਥਾਣੇਦਾਰ ਸਾਹਿਬ, ਇਹਨਾਂ ਦਾ ਖਾਣ ਪੀਣ ਦਾ ਇੱਥੇ ਪ੍ਰਬੰਧ ਕਰਨਾ ਸਹੀ ਨਹੀਂ, ਕਿਉਂਕਿ ਜਦੋਂ ਇਹ ਲੋਕ ਪੇਟ ਭਰ ਲੈਂਦੇ ਹਨ ਤਾਂ ਮੰਤਰੀ ਸਾਹਿਬ ਨੂੰ ਹੀ ਪੁੱਠਾ ਬੋਕਣ ਲੱਗ ਜਾਣਗੇ।
ਹਾਂ, ਜੇ ਇਹਨਾਂ ਨੂੰ ਰੋਟੀ ਮਿਲ ਜੇ ਤਾਂ ਇਹ ਭੌਂਕਣ ਲੱਗ ਜਾਂਦੇ ਨੇ।
ਥਾਣੇਦਾਰ ਸਾਹਿਬ, ਇਸ ਦਾ ਵੀ ਇੱਕ ਹੋਰ ਹੱਲ ਹੈ। ਜਦੋਂ ਤੱਕ ਮੰਤਰੀ ਸਾਹਿਬ ਆਉਂਦੇ ਨੇ, ਇਸ ਬੱਚੇ ਨੂੰ ਕਿਉਂ ਨਾ ਆਪਾਂ ਸਵਾ ਦਈਏ, ਕਿਉਂਕਿ ਜਦੋਂ ਇਹ ਬੱਚਾ ਜਾਗਦਾ ਰਹੂਗਾ ਆਪਾਂ ਨੂੰ ਤੰਗ ਪਰੇਸ਼ਾਨ ਕਰੂਗਾ, ਰੋਟੀ ਮੰਗੂਗਾ, ਕੰਮ ਮੰਗੂਗਾ।
ਪਰ ਇਹ ਤਾਂ ਜਾਗ ਰਿਹਾ ਜਨਾਬ।
ਜੇ ਜਾਗ ਰਿਹਾ ਤਾਂ ਫਿਰ ਕੀ ਕਰਾਂ ਮੈਂ? ਮੈਂ ਇਸ ਨੂੰ ਸੌਣ ਦਾ ਹੁਕਮ ਦਿੰਦਾ ਹਾਂ।
ਰਾਮ ਸਿੰਘ।
ਜਨਾਬ।
ਮੈਨੂੰ ਲੱਗਦਾ ਇਸ ਦੀ ਨੀਂਦ ਦਾ ਪ੍ਰਬੰਧ ਕਰਨਾ ਪੈਣਾ ਹੈ, ਤੇ ਉਹ ਤੈਨੂੰ ਪਤਾ ਹੈ ਕਿੰਜ ਕਰਨਾ ਹੈ।
ਠੀਕ ਆ ਜੀ।
ਓਏ, ਉਹ ਕਿੱਥੇ ਲੈ ਕੇ ਜਾਣਾ ਮੇਰੇ ਬੱਚੇ? ਓਏ ਓਏ
ਬਾਬਾ, ਬਾਬਾ!
ਓਏ, ਕਿੱਥੇ ਲੈ ਕੇ ਜਾ ਰਿਹਾ ਜਾਂ ਮੇਰੇ ਬੱਚੇ ਨੂੰ ਜ਼ਾਲਮਾ? ਓਏ ਪਾਪੀਓ, ਤੁਹਾਡਾ ਕੱਖ ਨਾ ਰਹੇ ਓ ਜ਼ਾਲਮਾ।
ਪੁੱਤ ਲੈ ਗਏ ਜਾਵਰ ਖੋ ਕੇ, ਬਾਬੇ ਦੀ ਡੰਗੋਰੀ ਟੁੱਟ ਗਈ ਓਏ ਜਾਲ।
ਇੰਨਾ ਉਦਾਸ ਹੋਣ ਦੀ ਲੋੜ ਨਹੀਂ ਬਾਬਾ, ਤੇਰਾ ਬੱਚਾ ਤੈਨੂੰ ਸਹੀ ਸਲਾਮਤ ਮਿਲ ਜਾਵੇਗਾ।
ਓਏ, ਉਹ ਮੇਰੇ ਬਿਨਾ ਕਿਵੇਂ ਰਹੇਗਾ?
ਕੋਈ ਗੱਲ ਨਹੀਂ, ਅਸੀਂ ਉਸ ਦਾ ਪੂਰਾ ਮਨੋਰੰਜਨ ਕਰਾਂਗੇ।
ਤੁਸੀਂ ਕੌਣ ਹੁੰਦੇ ਹੋ ਉਸ ਦਾ ਮਨੋਰੰਜਨ ਕਰਨ ਵਾਲੇ? ਮੇਰਾ ਬੱਚਾ ਭੁੱਖਾ ਹੈ।
ਗੁੱਸੇ ਨਾ ਹੋ ਬਾਬਾ, ਗੁੱਸੇ ਨਾ ਹੋ। ਗੁੱਸੇ ਹੋਣ ਨਾਲ ਦੇਸ਼ ਦੀ ਏਕਤਾ ਨੂੰ ਖਤਰਾ, ਤੇ ਜੋ ਕੁਝ ਵੀ ਹੁੰਦਾ ਨਾ, ਚੁੱਪਚਾਪ ਦੇਖੀ ਜਾਓ, ਚੁੱਪਚਾਪ ਜਰੀ ਜਾਓ, ਇਸੇ ਵਿੱਚ ਹੀ ਦੇਸ਼ ਦਾ ਭਲਾ।
ਉਹ ਕਿੰਨਾ ਟਾਈਮ ਦੇਖੀ ਜਾਈਏ, ਕਿੰਨਾ ਟਾਈਮ ਜਰੀ ਜਾਈਏ? ਆਖਰ ਨੂੰ ਦੁਖੀ ਹੋਏ ਹੱਥ ਕਦੇ ਤਾਂ ਉੱਠਣਗੇ।
ਸਬਰ ਕਰ ਬਾਬਾ, ਸਬਰ ਦਾ ਫਲ ਮਿੱਠਾ ਹੁੰਦਾ।
ਉਹ ਕਿੰਨਾ ਟਾਈਮ ਸਬਰ ਕਰੀ ਜਾਈਏ? ਤੁਹਾਡਾ ਸਬਰ ਖਾ ਖਾ ਕੇ ਤਾਂ ਅਸੀਂ ਰੱਜ ਗਏ।
ਜਾ ਚਲਾ ਜਾ ਫਿਰ, ਫੇਰ ਨਾ ਕਹੀਂ ਤੈਨੂੰ ਇੱਜ਼ਤ ਹੱਕ ਦੇ ਕੇਸ ਵਿੱਚ ਜੇਲ੍ਹ ਭੇਜ ਦਵਾਂਗਾ।
ਚੱਲ ਭੇਜ ਦੇਵੋਗੇ ਫਿਰ ਕੀ ਹੋ ਜਾਊਗਾ? ਹੁਣ ਵੀ ਤਾਂ ਤੁਸੀਂ ਮੈਨੂੰ ਉਰੇ ਕੈਦੀ ਬਣਾ ਰੱਖਿਆ, ਬਿਨਾਂ ਕਸੂਰ ਤੋਂ ਮੈਨੂੰ ਤੁਸੀਂ ਆਪਣੇ ਕੋਲ ਬਿਠਾ ਰੱਖਿਆ। ਮੈਨੂੰ ਮੇਰਾ ਬੱਚਾ ਵਾਪਸ ਦਿਓ। ਓਏ, ਮੈਨੂੰ ਮੇਰਾ ਬੱਚਾ ਵਾਪਸ ਦਿਓ, ਮੈਨੂੰ ਮੇਰਾ ਬੱਚਾ ਵਾਪਸ ਦਿਓ ਜ਼ਾਲਮੋ।
ਦੱਬ ਕੇ ਮਾਰ।
ਕੀ ਉਹ ਮੈਂ ਲਾਈ ਆ ਬੱਕਰੀ ਵਾਂਗੂ? ਜੇ ਬੱਚੇ ਦਾ ਭਲਾ ਚਾਹੁੰਦਾ ਨਾ ਤਾਂ ਚੁੱਪਚਾਪ ਹੋ ਕੇ ਤਿਆਰ ਹੋ ਗਿਆ।
ਸਮਝ ਗਿਆ।
ਮਾਰੋ ਮਾਰੋ ਡੰਡੇ ਮਾਰੋ, ਮੈਂ ਮੰਤਰੀ ਸਾਹਿਬ ਨੂੰ ਦੱਸਾਂਗਾ ਤੁਸੀਂ ਇਸ ਨੂੰ ਭੁੱਖਾ ਰੱਖਿਆ ਤੇ ਕੰਮ ਕਰਵਾ ਕੇ ਵੀ ਪੈਸੇ ਨਹੀਂ ਦਿੱਤੇ। ਇਹ ਪੈਸੇ ਕਿਸ ਦੇ ਢਿੱਡ ਵਿੱਚ ਜਾਣਗੇ? ਕਿਤੇ ਮੈਂ ਤੁਹਾਡਾ ਨਾਮ ਤਾਂ ਨਹੀਂ ਲਿਆ?
ਲੱਗਦਾ ਇਸ ਦੇ ਵੀ 2 ਦਿਨ ਜੇਲ੍ਹ ਵਿੱਚ ਲਵਾਉਣੇ ਪੈਣਗੇ।
ਰਾਮ ਸਿੰਘ, ਇਸ ਪਾਗਲ ਤੇ ਧਿਆਨ ਰੱਖੀ, ਜੇ ਸਾਲਾ ਕੋਈ ਤਿੰਨ ਪੰਜ ਕਰੂ ਤੈਨੂੰ ਪਤਾ ਹੀ ਹੈ ਫਿਰ ਕੀ ਕਰਨਾ ਹੁੰਦਾ।
ਠੀਕ ਆ ਜਨਾਬ। ਜਾ ਬਾਬਾ, ਤੂੰ ਵੀ ਜਾ ਕੇ ਚੰਗੇ ਜਿਹੇ ਕੱਪੜੇ ਪਾ ਕੇ ਆ।
ਪਰ ਜਨਾਬ, ਮੇਰੇ ਕੋਲ ਤਾਂ ਹੋਰ ਕੱਪੜੇ ਹੈ ਨਹੀਂ।
ਕੋਈ ਗੱਲ ਨਹੀਂ, ਤੇਰਾ ਇਹ ਹੱਲ ਵੀ ਅਸੀਂ ਕਰ ਦਿਆਂਗੇ। ਤੈਨੂੰ ਅਜਿਹੇ ਕੱਪੜੇ ਦਿਆਂਗੇ ਜਿਸ ਨਾਲ ਤੂੰ ਨਵਾਂ ਵਿਆਹਿਆ ਲਾੜਾ ਲੱਗੇਗਾ।
ਹੁਣ ਤੁਸੀਂ ਬੁੱਢੇ ਬੰਦੇ ਨੂੰ ਵੀ ਲਾੜਾ ਬਣਾਓਗੇ?
ਜੇ ਅਸੀਂ ਚਾਹੀਏ ਬੁੱਢੇ ਬੰਦੇ ਨੂੰ ਵੀ ਲਾੜਾ ਬਣਾ ਦਿੰਦੇ ਹਾਂ ਤੇ ਲਾੜੇ ਬੰਦੇ ਨੂੰ ਵੀ ਬੁੱਢਾ ਬਣਾ ਦਿੰਦੇ ਹਾਂ। ਤੇ ਸਾਡੇ ਮੰਤਰੀ ਸਾਹਿਬ ਵੀ ਅਜਿਹੇ ਕੰਮ ਵੇਖ ਕੇ ਬਹੁਤ ਖੁਸ਼ ਹੁੰਦੇ ਹਨ।
ਮੰਤਰੀ ਸਾਹਿਬ ਮੈਨੂੰ ਦੇਖ ਕੇ ਖੁਸ਼ ਹੋਣਗੇ?
ਹਾਂ, ਉਹ ਤੈਨੂੰ ਦੇਖ ਕੇ ਪੂਰਾ ਖੁਸ਼ ਹੋਣਗੇ। ਬਸ ਤੂੰ ਉਹਨਾਂ ਸਾਹਮਣੇ ਆ ਰੋਣ ਸੂਰੀ ਬੂਥੀ ਨਾ ਬਣਾ।
ਜਨਾਬ, ਮੈਂ ਤਾਂ ਕਦੇ ਆਪਣੀ ਜ਼ਿੰਦਗੀ ਵਿੱਚ ਹੱਸਿਆ ਵੀ ਨਹੀਂ।
ਕੋਈ ਗੱਲ ਨਹੀਂ, ਤੈਨੂੰ ਹੱਸਣਾ ਵੀ ਸਿਖਾ ਦਿੰਦੇ ਹਾਂ। ਰਾਮ ਸਿੰਘ, ਹੱਸ ਕੇ ਵਿਖਾਓ। ਹੱਸ ਬਾਬਾ। ਉਹ ਦੁਰ ਫਿੱਟੇ ਮੂੰਹ ਤੇਰੇ ਬਾਬਾ। ਰਾਮ ਸਿੰਘ, ਦੁਬਾਰਾ ਹੱਸੋ।
ਏ ਚੁੱਪ!
ਹੱਸੋ ਬਾਬਾ।
ਓ ਮੇਰੇ ਸਾਲੇ ਦਾ ਗੰਦ ਪਈ ਓਏ।
ਥਾਣੇਦਾਰ ਸਾਹਿਬ, ਮੰਤਰੀ ਸਾਹਿਬ ਦੇ ਆਉਣ ਤੱਕ ਇਹਨਾਂ ਨੂੰ ਸਜ਼ਾ ਦਿੱਤਾ ਜਾਵੇ।
ਫਿਰ ਮੈਨੂੰ ਮੇਰਾ ਬੱਚਾ ਮਿਲ ਜਾਵੇਗਾ?
ਹਾਂ, ਫਿਰ ਤੈਨੂੰ ਤੇਰਾ ਬੱਚਾ ਸਹੀ ਸਲਾਮਤ ਮਿਲ ਜਾਵੇਗਾ।
ਫਿਰ ਮੈਨੂੰ ਜਿਵੇਂ ਕਹੋਗੇ ਮੈਂ ਉੱਥੇ ਜਾਣ ਲਈ ਤਿਆਰ।
ਹਾਂਜੀ ਦੋਸਤੋ, ਸਾਡੀ ਫਿਲਮ ਤੁਹਾਨੂੰ ਕਿਵੇਂ ਲੱਗੀ? ਹੋਪ ਕਰਦੇ ਆ ਵਧੀਆ ਲੱਗੀ ਹੋਣੀ ਆ। ਤੁਹਾਡੇ ਲਈ ਅਸੀਂ ਇਸ ਦਾ ਅਗਲਾ ਪਾਰਟ ਵੀ ਜਲਦ ਲੈ ਕੇ ਆ ਰਹੇ ਹਾਂ। ਤੁਸੀਂ ਬਹੁਤ ਕਨਸੈਪਟ, ਬਹੁਤ ਚੀਜ਼ਾਂ ਦੇਖਦੇ ਹੋਵੋਗੇ YouTube ਤੇ, ਪਰ ਅਸੀਂ ਤੁਹਾਡੇ ਲਈ ਕੁਝ ਵੱਖਰਾ ਲੈ ਕੇ ਆਉਂਦੇ ਆ, ਕੁਝ ਮਤਲਬ ਡਿਫਰੈਂਟ, ਜੋ ਅੱਜ ਦੇ ਪੰਜਾਬ ਦੇ ਮੁੱਦੇ ਨੇ, ਅਸਲੀਅਤ ਕੀ ਹੋ ਕੀ ਰਿਹਾ, ਉਸ ਚੀਜ਼ ਤੇ ਲੈ ਕੇ ਆ ਰਹੇ ਹਾਂ। ਸਾਨੂੰ ਸਪੋਰਟ ਕਰੋ, ਸਾਡਾ ਮਤਲਬ ਹੌਸਲਾ ਵਧਾਓ, ਤਾਂ ਕਰਕੇ ਅਸੀਂ ਅੱਗੇ ਕੁਝ ਲੈ ਕੇ ਜਾਈਏ ਨਵਾਂ ਨਵਾਂ। ਫਨੀ ਤੁਸੀਂ ਬਹੁਤ ਕੁਝ ਦੇਖ ਲੈਂਦੇ ਹੋ, ਪਰ ਅਸੀਂ ਫਨੀ ਵੀ ਕਰਦੇ ਹਾਂ, ਪਰ ਫਨੀ ਵਿੱਚ ਇੱਕ ਮੈਸੇਜ ਹੁੰਦਾ। ਇਸ ਲਈ ਸਾਨੂੰ ਸਪੋਰਟ ਕਰੋ। ਸਾਡਾ ਥੀਏਟਰ ਆਰਟ ਚੈਨਲ ਆ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।